ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ Learn Punjab ਦੇ ਅਫੀਸ਼ੀਅਲ YouTube channel. ਦੇਖੋ, ਪੰਜਾਬੀ ਦੇ ਵਿੱਚ ਅੱਜ ਦੇ ਸਮੇਂ ਤੇ ਸੋਸ਼ਲ ਮੀਡੀਆ ਜੇ ਕਿਤੇ ਵਾਇਰਲ ਹੋ ਰਿਹਾ ਹੈ ਤਾਂ ਫਿਲਮੀ ਦੁਨੀਆ ਦੇ ਵਿੱਚ ਵਾਇਰਲ ਹੋ ਰਿਹਾ ਹੈ। ਬਟ ਜੇਕਰ ਆਪਾਂ ਆਮ ਲੋਕਾਂ ਦੀ ਗੱਲ ਕਰੀਏ ਤਾਂ ਉਹ ਅੱਜ ਦੇ ਟਾਈਮ ਤੇ ਵੀ ਸਿਰਫ ਰੀਲ ਸਕਰੋਲ ਕਰਨ ਤੇ, ਚਾਹੇ ਉਹ YouTube ਤੇ ਹੋਵੇ ਚਾਹੇ Instagram ਤੇ ਹੋਵੇ, ਆਪਣਾ ਸਮਾਂ ਬਰਬਾਦ ਕਰ ਰਹੇ ਨੇ। ਪਰ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਗੱਲ ਦੱਸ ਕੇ ਜਾਊਂ ਜਿਹਦੇ ਨਾਲ ਤੁਸੀਂ ਜੋ ਸਮਾਂ Instagram ਤੇ YouTube ਤੇ ਰੀਲ ਸਕਰੋਲ ਕਰਨ ਦੇ ਵਿੱਚ ਲਗਾਉਂਦੇ ਹੋ, ਉਹੀ ਸਮਾਂ ਜੇ ਤੁਸੀਂ ਆਪਣੀ ਵੀਡੀਓ ਸ਼ੂਟ ਕਰਕੇ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਵੀ YouTube ਤੇ ਪਾਉਂਦੇ ਹੋ ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ 2 ਮਹੀਨੇ 3 ਮਹੀਨਿਆਂ ਦੇ ਵਿੱਚ ਇੱਕ ਵਧੀਆ ਅਰਨਿੰਗ ਜਿਹੜੀ ਆ ਉਹ YouTube ਤੋਂ ਕਰ ਸਕਦੇ ਹੋ। ਦੇਖੋ, canada ਦੇ ਵਿੱਚ ਡਾਲਰ ਵਧੀਆ ਬਣਦੇ ਹੈ, ਠੀਕ ਹੈ, ਤੇ ਅਮਰੀਕਾ ਦੇ ਵਿੱਚ ਵੀ ਵਧੀਆ ਪੈਸਾ ਬਣਦਾ ਹੈ। ਜੇ ਉਹੀ ਵੀਡੀਓਜ਼ ਆਪਾਂ ਇੱਥੇ ਹੀ ਸ਼ੂਟ ਕਰਕੇ ਪਾਈਏ ਤਾਂ ਕਿਉਂ ਨਹੀਂ ਬਣਨਗੇ ਪੈਸੇ? ਅੱਜ ਦੇ ਸਮੇਂ ਤੇ ਬਹੁਤ ਸਾਰੇ ਲੋਕ ਜਿਹੜੇ ਨੇ, ਆਪਣੇ ਪੰਜਾਬੀ ਲੋਕ ਨੇ, canada ਅਮਰੀਕਾ ਦੇ ਵਿੱਚ ਜਾ ਕੇ ਵਸ ਰਹੇ ਨੇ। ਉਹਦਾ ਕਾਰਨ ਕੀ ਹੈ? ਸਿਰਫ ਔਰ ਸਿਰਫ ਮਨੀ, ਇਨਕਮ। ਤੇ canada ਦੇ ਵਿੱਚ ਕੀ ਕੰਡੀਸ਼ਨਸ ਹੋ ਰਹੀਆਂ ਨੇ, ਇਸ ਦੀ ਇੱਕ ਵੀਡੀਓ ਮੈਂ ਤੁਹਾਨੂੰ ਪਹਿਲਾਂ ਵੀ ਸ਼ੇਅਰ ਕੀਤੀ ਸੀਗੀ ਕਿ ਇੱਕ ਮੁੰਡੇ ਨੇ ਕਿਹਾ ਸੀਗਾ ਕਿ ਅਸੀਂ ਆਪਣੇ ਪੇਰੈਂਟਸ ਦੇ ਜਿਹੜੇ ਨੇ ਵੱਡੇ, ਜਿਨ੍ਹਾਂ ਨੇ ਸਾਡੇ ਨਾਮ ਰੱਖੇ, ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ, ਅਸੀਂ ਉਹਨਾਂ ਦੇ ਜਿਹੜੇ ਸੰਸਕਾਰ ਨੇ ਉਹ ਫੋਨਾਂ ਤੇ ਦੇਖੇ ਹੈ। ਤਾਂ ਤੁਸੀਂ ਦੇਖੋ ਕਿ ਕਿਉਂ ਨਾ ਇਹੋ ਜਿਹਾ ਕੰਮ ਕਰਿਆ ਜਾਵੇ ਕਿ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਾਂ ਨੂੰ ਉਹੋ ਜਿਹੀ ਅਰਨਿੰਗ ਹੋ ਸਕੇ। ਔਰ ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਦੇ ਟਾਈਮ ਤੇ ਇੰਡੀਆ ਦੇ ਵਿੱਚ ਬਹੁਤ ਵਧੀਆ ਅਰਨਿੰਗ ਕਰ ਰਹੇ ਨੇ। ਇੱਕ ਸਟਾਰਟਅਪ ਜ਼ਰੂਰੀ ਹੈ। ਦੇਖੋ, ਸਟਾਰਟ ਦੇ ਵਿੱਚ ਆਪਾਂ ਐਵੇਂ ਨਹੀਂ ਕਹਾਂਗੇ ਕਿ ਤੁਸੀਂ ਬਈ ਕਰੋੜਪਤੀ ਬਣ ਜਾਓਗੇ, ਉਹ ਗੱਲ ਨਹੀਂ ਹੈਗੀ, ਨਾ ਹੀ ਆਪਣੇ ਤੋਂ ਝੂਠ ਬੋਲਿਆ ਜਾਂਦਾ। ਇੱਕ ਫਾਰਮਰ ਜਿਹੜਾ ਹੈ ਉਹ ਖੇਤੀ ਕਰਨ ਵਾਸਤੇ 6 ਮਹੀਨੇ, ਛਮਾਹੀ ਫਸਲ ਜਿਹੜੀ ਆਪਣੀ ਹੁੰਦੀ ਹੈ, 6 ਮਹੀਨੇ ਵੇਟ ਕਰਦਾ ਹੈ, ਹਨਾ? ਕਿੰਨਾ ਪੇਸ਼ੈਂਸ ਹੈ। ਤਾਂ ਤੁਸੀਂ ਵੀ 6 ਮਹੀਨੇ ਕਿਸੇ ਚੀਜ਼ ਨੂੰ ਦੇ ਕੇ ਤਾਂ ਦੇਖੋ, ਕਿਸੇ ਪਲੇਟਫਾਰਮ ਨੂੰ 6 ਮਹੀਨੇ ਦੇ ਕੇ ਤਾਂ ਦੇਖੋ, ਉਹਦੇ ਤੇ ਡੇਲੀ ਵੀਡੀਓ ਅਪਡੇਟ ਕਰੋ ਡੇਲੀ। ਮਤਲਬ ਕਿ ਇੰਸਟਾਗ੍ਰਾਮ ਨਹੀਂ, ਆਪਾਂ YouTube ਦੀ ਹੀ ਗੱਲ ਕਰਦੇ ਹਾਂ। YouTube ਤੇ ਇੱਕ ਚੈਨਲ ਕ੍ਰੀਏਟ ਕਰੋ ਵਧੀਆ ਜਿਹਾ, ਕਿਸੇ ਵੀ ਫੀਲਡ ਨੂੰ ਲੈ ਕੇ ਕਰੋ, ਚਾਹੇ ਵਲੋਗ ਚੈਨਲ ਕਰੋ। ਦੇਖੋ, ਅੱਜ ਦੇ ਟਾਈਮ ਤੇ ਆਪਣੇ ਪੰਜਾਬੀਆਂ ਨੇ ਵਲੋਗ ਚੈਨਲ ਬਣਾ ਬਣਾ ਕੇ ਧੁੰਮਾਂ ਪਾ ਰੱਖੀਆਂ। ਵੈਸੇ ਤਾਂ ਦੇਖੋ ਹਰ ਕਿਸੇ ਨੂੰ ਪਸੰਦ ਨਹੀਂ ਹੁੰਦੀ ਚੀਜ਼। ਈਵਨ ਮੈਂ ਪਰਸਨਲੀ ਕਹਾਂ ਤਾਂ ਮੈਨੂੰ ਵਲੋਗ ਚੈਨਲ ਇੰਨੇ ਜ਼ਿਆਦਾ ਵਧੀਆ ਨਹੀਂ ਲੱਗਦੇ ਕਿ ਆਪਣੀ ਪਰਸਨਲ ਲਾਈਫ ਕਿਸੇ ਨੂੰ ਦਿਖਾਣੀ। ਬਟ ਦੇਖੋ, ਉਹ ਵੀ ਪੈਸੇ ਕਮਾਉਣ ਦਾ ਇੱਕ ਜਰੀਆ, ਉਹਨਾਂ ਦੀ ਸੋਚ ਹੈ, ਉਹ ਜਿਵੇਂ ਕਰ ਰਹੇ ਨੇ ਵਧੀਆ ਦੇਖੋ ਆਪਣੀ ਲਾਈਫ ਦੇ ਵਿੱਚ। ਬਟ ਆਪਣੇ ਕੋਲੇ ਹੋਰ ਬਹੁਤ ਸਾਰੇ ਤਰੀਕੇ ਨੇ, ਜਿੱਦਾਂ ਕਿ ਡਾਕੂਮੈਂਟਰੀ ਵੀਡੀਓਜ਼ ਆਪਣੇ ਇੰਨੇ ਜ਼ਿਆਦਾ, ਜਿੱਦਾਂ ਮਹਾਰਾਜਾ ਰਣਜੀਤ ਸਿੰਘ ਜੀ ਹੋ ਗਏ, ਬੰਦਾ ਬਹਾਦਰ ਜੀ ਹੋ ਗਏ, ਇਹਨਾਂ ਦੇ ਡਾਕੂਮੈਂਟਰੀ ਵੀਡੀਓਜ਼ ਬਣਾਓ। ਜਿੱਦਾਂ ਕਿ ਇੱਕ ਪੰਜਾਬ ਸੀਆਂ ਨਾਮ ਤੋਂ ਚੈਨਲ ਹੈ, ਬਹੁਤ ਵਧੀਆ ਅਰਨਿੰਗ ਵੀ ਕਰ ਰਹੇ ਨੇ ਔਰ ਇੰਨੀ ਵਧੀਆ ਨੌਲੇਜ ਦੇ ਰਹੇ ਨੇ ਔਰ ਇੰਨੀ ਵਧੀਆ ਨੌਲੇਜ ਗੇਨ ਵੀ ਕਰ ਰਹੇ ਨੇ, ਗੁਰੂ ਮਤ ਦੇ ਕਿੰਨੇ ਨੇੜੇ ਜਾ ਰਹੇ ਨੇ ਉਹ ਇਹੋ ਜਿਹੀਆਂ ਵੀਡੀਓਜ਼ ਬਣਾ ਕੇ, ਠੀਕ ਹੈ।
ਤੇ ਦੂਸਰੀ ਗੱਲ ਇਹ ਕਿ ਆਪਾਂ ਮੰਨ ਲਓ ਕਿ ਖੇਤੀ ਤੋਂ ਰਿਲੇਟਡ ਵੀਡੀਓਜ਼, ਜਿਵੇਂ ਆਪਾਂ ਖੇਤ 'ਚ ਜਾਂਦੇ ਹਾਂ ਜਾਂ ਕਿਸੇ ਵੀ ਟਾਈਪ ਨਾਲ ਕੁਛ ਇੱਕ ਆਪਾਂ ਵੀਡੀਓ ਸ਼ੂਟ ਕਰਕੇ YouTube ਤੇ ਕਦੋਂ ਕੀ ਵਾਇਰਲ ਹੋ ਜੇ, ਇਸ ਚੀਜ਼ ਦਾ ਕੋਈ ਵੀ ਆਈਡੀਆ ਨਹੀਂ ਹੈਗਾ। ਇਹ ਸੱਚਾਈ ਹੈ ਕਿ YouTube ਤੇ ਕੁਝ ਵੀ ਵਾਇਰਲ ਹੋ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਨੀਡ ਹੈ ਕਿ ਇੱਕ ਆਪਾਂ YouTube channel ਬਣਾਈਏ, ਇੱਕ YouTube channel ਜਿਹੜਾ ਉਹ ਕ੍ਰੀਏਟ ਕੀਤਾ ਜਾਵੇ। YouTube channel ਜੇ ਤੁਸੀਂ ਕ੍ਰੀਏਟ ਕਰ ਲੈਂਦੇ ਹੋ, ਉਸ ਤੋਂ ਬਾਅਦ ਤੁਸੀਂ ਚੂਜ਼ ਕਰੋ ਕਿ ਉਹਦਾ ਮਤਲਬ ਕਿ ਆਪਾਂ ਜਿਹੜੀ ਚੀਜ਼ ਤੇ ਵੀ ਆਪਾਂ ਆਪਣਾ YouTube channel ਬਣਾਇਆ ਹੈ, ਉਹਦੇ ਤੇ ਡੇਲੀ ਇੱਕ ਵੀਡੀਓ ਪਾਓ, ਚਾਹੇ 2 ਮਿੰਟ ਦੀ ਪਾਓ, ਚਾਹੇ 3 ਮਿੰਟ ਦੀ ਪਾਓ, 5 ਮਿੰਟ, ਉਹਦੀ ਵਧੀਆ ਐਡੀਟਿੰਗ ਕਰੋ। ਕਿਉਂਕਿ ਮੈਨੂੰ ਪਤਾ ਅੱਜ ਦੇ ਟਾਈਮ ਤੇ YouTube ਤੇ ਐਵੇਂ ਦਾ ਕੁਝ ਵੀ ਨਹੀਂ ਹੈਗਾ ਜੋ ਆਪਾਂ ਨੂੰ ਨਾ ਮਿਲੇ, ਐਡੀਟਿੰਗ ਨਾ ਮਿਲੇ। ਬਸ ਥੋੜਾ ਜਿਹਾ ਦਿਨ ਦੇ ਵਿੱਚ 1 ਘੰਟਾ, 2 ਘੰਟਾ ਉਸ ਚੀਜ਼ ਨੂੰ ਦੇ ਦਿਓ ਤੁਸੀਂ। 2 ਘੰਟੇ ਜੇ ਤੁਸੀਂ ਦੇ ਦਿੰਦੇ ਹੋ ਤਾਂ ਰਿਐਲਿਟੀ ਦੇ ਵਿੱਚ ਤੁਹਾਨੂੰ 6 ਮਹੀਨਿਆਂ ਦੇ ਵਿੱਚ 15,000, 16,000, 20,000 ਇੱਕ ਐਡੀਸ਼ਨਲ ਤੁਹਾਡੇ ਮਤਲਬ ਕਿ ਪਾਰਟ ਟਾਈਮ ਜੋਬ ਲਗਾ ਕੇ ਚੱਲੋ, ਤੁਹਾਨੂੰ ਮਿਲ ਜੂਗੀ। ਔਰ ਬਹੁਤ ਸਾਰੇ ਲੋਕ ਤਾਂ ਐਵੇਂ ਦੇ ਨੇ ਕਿ ਜਿਨ੍ਹਾਂ ਨੇ YouTube ਨੂੰ ਆਪਣਾ ਫੁੱਲ ਟਾਈਮ ਕੈਰੀਅਰ ਬਣਾ ਰੱਖਿਆ ਹੈ ਔਰ YouTube ਦੀ ਇੱਕ ਵੀਡੀਓ ਤੋਂ ਵੀ ਲੱਖਾਂ ਰੁਪਏ ਕਮਾ ਰਹੇ ਨੇ। ਇਹ ਸੱਚਾਈ ਹੈ, ਇਸ ਦੇ ਵਿੱਚ ਕੁਝ ਵੀ ਝੂਠ ਨਹੀਂ ਹੈ, ਵੈਲ ਪ੍ਰੂਫ ਨੇ। ਜਿਨ੍ਹਾਂ ਦੀਆਂ ਵੀਡੀਓਜ਼ ਤੇ 5-5, 6-6 ਲੱਖ ਵਿਊਜ਼ ਆਉਂਦੇ ਹੈ, ਜਿਨ੍ਹਾਂ ਦੀਆਂ ਵੀਡੀਓਜ਼ ਪਾਣੀ ਤਰ੍ਹਾਂ ਵਾਇਰਲ ਹੋ ਜਾਂਦੀਆਂ ਨੇ, ਤਾਂ ਤੁਸੀਂ ਆਪ ਲਗਾ ਕੇ ਚੱਲੋ ਕਿ ਬਹੁਤ ਜ਼ਿਆਦਾ ਅਰਨਿੰਗ ਉਹ YouTube ਤੋਂ ਕਰ ਰਹੇ, ਬਹੁਤ ਵਧੀਆ ਅਰਨਿੰਗ ਕਰ ਰਹੇ, ਠੀਕ ਹੈ। ਔਰ ਉਸ ਵਾਸਤੇ ਸਮਾਂ ਚਾਹੀਦਾ, ਉਸ ਚੀਜ਼ ਨੂੰ ਤੁਸੀਂ ਟਾਈਮ ਦਿਓ। ਜਿਹੜੀ ਚੀਜ਼ ਨੂੰ ਟਾਈਮ ਦਿਓਗੇ ਤੁਸੀਂ, ਐਵੇਂ ਤਾਂ ਹੋ ਹੀ ਨਹੀਂ ਸਕਦਾ ਕਿ ਉਹ ਚੀਜ਼ ਤੁਹਾਨੂੰ ਰਿਜ਼ਲਟ ਨਾ ਦੇਵੇ। ਤੁਸੀਂ ਹੋਰ ਵੀ ਬਹੁਤ ਸਾਰੇ ਫੀਲਡ ਨੇ ਜਿਹਦੇ ਵਿੱਚ YouTube channel ਜਿਹੜਾ ਹੈ ਤੁਸੀਂ ਬਣਾ ਸਕਦੇ ਹੋ। ਜਿੱਦਾਂ ਕਿ ਮੈਂ ਤੁਹਾਨੂੰ ਇੱਕ ਚੈਨਲ ਦਾ ਨਾਮ ਦੱਸਿਆ ਕਿ ਤੁਸੀਂ ਆਪਣੇ ਜਿੰਨੇ ਵੀ ਮਤਲਬ ਕਿ ਯੋਧਾ ਹੋਏ ਨੇ, ਉਹਨਾਂ ਦੀ ਡਾਕੂਮੈਂਟਰੀਜ਼ ਵੀਡੀਓਜ਼ ਬਣਾ ਸਕਦੇ ਹੋ। ਦੂਜਾ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਖੇਤੀ ਤੋਂ ਰਿਲੇਟਡ ਬਣਾ ਸਕਦੇ ਹੋ, ਫਾਰਮਰ ਹੋ। ਤੀਜਾ, ਜੇ ਤੁਸੀਂ ਪੜ੍ਹ ਰਹੇ ਹੋ, ਜੇ ਸਟੂਡੈਂਟ ਹੋ ਤੁਸੀਂ, ਠੀਕ ਹੈ, ਤਾਂ ਤੁਸੀਂ ਸਟੱਡੀ ਤੋਂ ਰਿਲੇਟਡ ਜਿਹੜੀਆਂ ਵੀਡੀਓਜ਼ ਨੇ ਉਹ ਅਪਡੇਟ ਕਰ ਸਕਦੇ ਹੋ, ਠੀਕ ਹੈ। ਕਿਸੇ ਯੂਨੀਵਰਸਿਟੀ ਤੋਂ ਕਿ ਪੰਜਾਬੀ ਯੂਨੀਵਰਸਿਟੀ 'ਚ ਆ ਹੋਇਆ, ਇਗਨੂ ਤੋਂ ਰਿਲੇਟਡ ਬਣਾ ਸਕਦੇ ਹੋ। ਅੱਜ ਕੱਲ੍ਹ ਦੇ ਟਾਈਮ ਤੇ ਬਹੁਤ ਸਾਰੇ ਬੱਚੇ ਐਵੇਂ ਦੇ ਨੇ ਜਿਹੜੇ ਡਿਸਟੈਂਸ ਐਜੂਕੇਸ਼ਨ ਤੋਂ ਜੁੜੇ ਹੋਏ ਨੇ, ਠੀਕ ਹੈ। ਕੋਈ ਵੀ ਅਪਡੇਟ, ਬਸ ਥੋੜਾ ਜਿਹਾ ਸਮਾਂ ਸਰਚ ਕਰੋ ਕਿ ਅਸੀਂ ਕਿਹੜੇ ਚੀਜ਼ ਤੇ ਵੀਡੀਓਜ਼ ਬਣਾ ਸਕਦੇ ਹਾਂ। ਅੱਛਾ, canada ਦੇ ਵਿੱਚ ਬਹੁਤ ਸਾਰੇ ਪੰਜਾਬੀ ਗਏ ਹੋਏ ਨੇ, ਉਹਨਾਂ ਦੀ ਕੰਡੀਸ਼ਨਸ ਕੀ ਨੇ, ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਨੂੰ ਦਿਖਾਓ ਕਿ ਪੰਜਾਬ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ। ਉਹ ਚੀਜ਼ਾਂ ਤੁਸੀਂ YouTube ਤੇ ਲੈ ਕੇ ਆਓ, ਤਾਂ ਕਿ ਇੱਕ ਤਾਂ ਤੁਹਾਡੀ ਇਸ ਨਾਲ ਕੀ ਹੋਊਗੀ, ਅਰਨਿੰਗ ਹੋਊਗੀ। ਦੂਜਾ ਕੀ ਹੋਊਗਾ ਕਿ ਤੁਸੀਂ ਅਗਰ YouTube ਤੇ ਐਕਟਿਵ ਹੋ ਜਾਂਦੇ ਹੋ, YouTube ਤੇ ਅਗਰ ਤੁਸੀਂ ਆਪਣੀ ਇੱਕ ਪਹਿਚਾਣ ਬਣਾ ਲੈਂਦੇ ਹੋ, ਤਾਂ ਦੇਖੋ ਸਪਾਂਸਰਸ਼ਿਪ ਬਹੁਤ ਆ ਜਾਂਦੀ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸਪਾਂਸਰ ਕਰਦੇ ਆ ਤੁਹਾਨੂੰ ਕਿ ਹਾਂਜੀ, ਸਾਡੇ ਪ੍ਰੋਡਕਟ ਨੂੰ ਕੀ ਕਰੋ ਤੁਸੀਂ, ਸਾਡੇ ਪ੍ਰੋਡਕਟ ਦੀ ਐਡ ਕਰੋ। ਐਡਵਰਟੀਜ਼ਮੈਂਟ ਕਰੋਗੇ ਤਾਂ ਤੁਹਾਨੂੰ ਉਹ ਕੁਝ ਅਰਨਿੰਗ, ਮਤਲਬ ਕਿ ਕੁਝ ਪੈਸੇ ਦੇਣਗੇ, ਠੀਕ ਹੈ। ਤਾਂ ਇੱਥੋਂ ਅਰਨਿੰਗ ਹੋ ਗਈ। ਤੀਜੀ ਇੱਕ ਹੁੰਦੀ ਹੈ ਐਫੀਲੀਏਟ ਮਾਰਕੀਟਿੰਗ। ਐਫੀਲੀਏਟ ਮਾਰਕੀਟਿੰਗ ਕੀ ਹੈ ਕਿ ਮੰਨ ਲਓ ਤੁਸੀਂ ਕੋਈ ਵੀ ਗੂਗਲ ਤੋਂ ਫਲਿੱਪਕਾਰਟ ਤੋਂ ਜਾਂ ਫਿਰ ਤੁਸੀਂ ਲਗਾ ਲਓ ਕਿ ਆਪਣੇ Amazon ਤੋਂ, ਕਿਸੇ ਵੀ ਚੀਜ਼ ਤੋਂ ਕੁਝ ਵੀ ਮਤਲਬ ਪ੍ਰੋਡਕਟ ਹੈ ਤੁਹਾਨੂੰ ਵਧੀਆ ਲੱਗਦਾ, ਉਹਦਾ ਲਿੰਕ ਤੁਸੀਂ ਆਪਣੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੰਦੇ ਹੋ ਤੇ ਉੱਥੋਂ ਕੋਈ ਵੀ ਜਾ ਕੇ ਕੁਝ ਵੀ ਪਰਚੇਜ ਕਰਦਾ ਹੈ ਤਾਂ ਉਹਨੂੰ ਤੁਹਾਡੀ ਅਰਨਿੰਗ, ਮਤਲਬ ਕਿ ਤੁਹਾਨੂੰ ਵੀ ਉਸ ਚੀਜ਼ ਦੀ ਕੁਝ ਇੱਕ ਪਰਸੈਂਟੇਜ ਜੋ ਹੈ ਉਹ ਮਿਲੂਗੀ। ਉਹ ਐਫੀਲੀਏਟਿਡ ਮਾਰਕੀਟਿੰਗ ਕੀ ਹੁੰਦੀ ਹੈ, ਉਸ ਤੇ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਦਾਂਗੇ। ਬਟ YouTube as a ਮਤਲਬ ਕਿ ਪਾਰਟ ਟਾਈਮ ਕੈਰੀਅਰ ਸ਼ੁਰੂ ਕਰੋ। ਜੇ ਤੁਸੀਂ 6 ਮਹੀਨੇ ਰੈਗੂਲਰਿਟੀ YouTube ਨੂੰ ਦੇ ਦਿੰਦੇ ਹੋ ਤਾਂ ਇਹ ਰਿਐਲਿਟੀ ਹੈ ਕਿ ਉਹ ਫੁੱਲ ਟਾਈਮ ਕੈਰੀਅਰ ਬਣਨ ਦੇ ਵਿੱਚ ਟਾਈਮ ਜ਼ਿਆਦਾ ਨਹੀਂ ਲਊਗਾ। ਸਟਾਰਟਿੰਗ ਤੋਂ 2 ਮਹੀਨੇ, 3 ਮਹੀਨੇ ਜੇ ਤੁਸੀਂ ਰੈਗੂਲਰਿਟੀ ਵੀਡੀਓ ਪਾ ਦੋਗੇ, ਤੁਹਾਡਾ ਚੈਨਲ ਮੋਨੇਟਾਈਜ਼ ਹੋ ਜਾਊਗਾ। ਉਸ ਤੋਂ ਬਾਅਦ ਤੁਹਾਨੂੰ ਮਹੀਨੇ ਦੇ 12,000, 13,000 ਰੁਪਏ ਜਿਹੜੇ ਨੇ ਉਹ ਆਣੇ ਸ਼ੁਰੂ ਹੋ ਜਾਣਗੇ। ਉਸ ਤੋਂ ਬਾਅਦ 6 ਮਹੀਨਿਆਂ ਬਾਅਦ 25,000, 30,000 ਐਵੇਂ ਆਣੇ ਸ਼ੁਰੂ ਹੋ ਜਾਣਗੇ। ਉਸ ਤੋਂ ਬਾਅਦ ਤਾਂ ਦੇਖੋ ਜੇ ਤੁਸੀਂ ਫੁੱਲ ਟਾਈਮ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਚੈਨਲ ਮੋਨੇਟਾਈਜ਼ ਹੋਣ ਤੋਂ ਬਾਅਦ ਕਿ ਤੁਸੀਂ ਕਿਸੇ ਵੀ ਚੀਜ਼ ਨੂੰ ਕਿੰਨਾ ਟਾਈਮ ਦੇ ਰਹੇ ਹੋ। ਦੇਖੋ, ਜਿੰਨਾ ਆਪਾਂ ਕਿਸੇ ਚੀਜ਼ 'ਚ ਗੁੜ ਪਾਵਾਂਗੇ ਉਨੀ ਹੀ ਜ਼ਿਆਦਾ ਮਿੱਠੀ ਹੋਊਗੀ। ਆਹ ਚੀਜ਼ ਤਾਂ ਤੁਸੀਂ ਸੁਣੀ ਹੋਊਗੀ। ਉਦਾਂ ਹੀ ਹੈ ਕਿ ਜਿੰਨਾ ਟਾਈਮ ਆਪਾਂ YouTube ਨੂੰ ਦਵਾਂਗੇ ਉਨਾ ਹੀ ਜ਼ਿਆਦਾ ਆਪਾਂ ਗਰੋ ਕਰਾਂਗੇ, ਕਿਉਂਕਿ ਦੇਖੋ YouTube ਤੇ ਵੀਡੀਓ ਪਾਉਣ ਵਾਸਤੇ ਆਪਾਂ ਰਿਸਰਚ ਕਰਾਂਗੇ, ਉਸ ਵਿੱਚ ਟਾਈਮ ਲੱਗੂਗਾ। ਜੇ ਰਿਸਰਚ ਕਰਕੇ ਕੁਝ ਵਧੀਆ ਚੀਜ਼ ਪਾਵਾਂਗੇ ਤਾਂ YouTube ਦਾ ਐਲਗੋਰਿਥਮ ਵਧੀਆ ਜਾਊਗਾ ਔਰ YouTube ਆਪਣੀ ਵੀਡੀਓ ਕੀ ਦਿਖਾਊਗਾ, ਬਹੁਤ ਜ਼ਿਆਦਾ ਲੋਕਾਂ ਨੂੰ ਦਿਖਾਊਗਾ। ਔਰ ਵਿਊਜ਼ ਤੇ ਹੀ ਤਾਂ ਕੀ ਮਿਲਦੇ ਆ, ਪੈਸੇ ਮਿਲਦੇ ਆ। ਜਿੰਨੇ ਜ਼ਿਆਦਾ ਵਿਊਜ਼ ਆ ਗਏ ਉਨੇ ਜ਼ਿਆਦਾ ਅਰਨਿੰਗ ਹੈ, ਠੀਕ ਹੈ। ਤਾਂ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਾਂ ਕੁਝ ਇਹੋ ਜਿਹੇ ਸੋਰਸਿਸ ਲੱਭੀਏ ਜੋ ਅੱਜ ਦੇ ਟਾਈਮ ਤੇ ਟ੍ਰੈਂਡ ਵਿੱਚ ਨੇ, ਜੋ ਆਪਾਂ ਨੂੰ ਕੁਝ ਇੱਕ extra earning side by side ਦੇ ਸਕਦੇ ਨੇ, ਤਾਂ ਕਿ ਆਪਾਂ ਆਪਣਾ ਖਰਚਾ ਘੱਟੋ ਘੱਟ ਸਟੂਡੈਂਟ ਲਾਈਫ ਦੇ ਵਿੱਚ ਹੀ ਚਲਾ ਸਕੀਏ। ਤਾਂ ਇਹ ਸੀਗਾ ਇੱਕ ਤਰੀਕਾ। ਦੂਜਾ ਤਰੀਕਾ ਆਪਾਂ ਕੱਲ ਦੱਸਾਂਗੇ ਤੁਹਾਨੂੰ ਕਿ ਆਫਲਾਈਨ ਵੀ ਕਿਹੋ ਜਿਹੇ ਕੰਮ ਨੇ ਜੋ ਆਪਾਂ ਕਰ ਸਕਦੇ। ਇੱਕ ਤਾਂ ਸੀਗੇ ਆਨਲਾਈਨ, ਕਿਉਂਕਿ ਅੱਜ ਇੱਕ ਮੈਂ ਵੀਡੀਓ ਦੇਖੀ ਸੀ ਇੱਕ ਵੀਰ ਦੀ, ਉਹਦੀ ਸਿਰਫ 2.5 ਕਿੱਲੇ ਜ਼ਮੀਨ ਸੀ। ਉਹ ਕਹਿੰਦੇ ਕਿ ਮੈਂ 2.5 ਕਿੱਲੇ ਜ਼ਮੀਨ ਦੇ ਵਿੱਚ ਮਹੀਨੇ ਦੇ 4 ਲੱਖ, 5 ਲੱਖ ਰੁਪਏ, 6 ਲੱਖ ਰੁਪਏ ਸੀਜ਼ਨਲੀ ਕਮਾ ਲੈਣਾ, ਹਰ ਮਹੀਨੇ ਦਾ ਨਹੀਂ, ਸੀਜ਼ਨਲੀ, ਜਦੋਂ ਹਲਦੀ ਦੀ ਖੇਤੀ ਜਿਹੜੀ ਹੈ ਛਮਾਹੀ ਬਾਅਦ ਉਤਰਦੀ ਹੈ। ਤਾਂ ਉਹ ਕਹਿੰਦੇ ਕਿ ਹਲਦੀ ਮੇਰੇ ਵਾਸਤੇ ਅੱਜ ਦੇ 1 ਕਿੱਲੇ ਜਿਹੜਾ ਹਲਦੀ ਆ ਉਹ 4 ਲੱਖ ਦਾ ਪੈਂਦਾ। ਤਾਂ ਇੱਥੇ ਝੋਨਾ ਕਣਕ ਬੀਜ ਕੇ ਆਪਾਂ 1 ਕਿੱਲੇ ਦਾ 4 ਲੱਖ ਨਹੀਂ ਕਮਾ ਸਕਦੇ, ਉਹ ਹਲਦੀ ਬੀਜ ਕੇ ਕਮਾ ਰਿਹਾ ਹੈ। ਤਾਂ ਉਹ ਟੈਕਨੀਕਸ ਜਿਹੜੀਆਂ ਨੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਆਪਾਂ ਅੱਜ ਦੇ ਟਾਈਮ ਤੇ ਇਸ ਗੱਲ ਨੂੰ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਹੀ ਰਹਿ ਕੇ ਗਰੋਥ ਕਰੀ ਜਾਵੇ, ਆਪਣੇ ਆਪ ਨੂੰ ਗਰੋ ਕੀਤਾ ਜਾਵੇ, ਤਾਂ ਆਪਾਂ ਤਰੀਕੇ ਵੀ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ। ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। Thank you so much, all the best.